ਇਸ ਵਕਤ ਅਸੀਂ ਮੌਜੂਦ ਹਾਂ ਜਲੰਧਰ ਦੇ ਸੰਵਿਧਾਨ ਚੌਂਕ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਰੋਂਗ ਪਾਰਕਿੰਗ ਨੂੰ ਲੈ ਕੇ ਟ੍ਰੈਫਿਕ ਪੁਲਿਸ ਦੇ ਕਰਮਚਾਰੀ ਦੇ ਵੱਲੋਂ ਇੱਕ ਵਿਅਕਤੀ ਨੂੰ ਰੋਕਿਆ ਗਿਆ, ਉਸ ਦਾ ਚਲਾਨ ਕੱਟਿਆ ਗਿਆ। ਤੁਹਾਨੂੰ ਦੱਸ ਦਈਏ PB02 ਗੱਡੀ ਨੰਬਰ, ਜੋ ਕਿ ਅੰਮ੍ਰਿਤਸਰ ਤੋਂ ਇੱਕ ਗੱਡੀ ਸੀ, ਉਹ ਵਿਅਕਤੀ ਦਾ ਜਦੋਂ ਚਲਾਨ ਕੱਟਿਆ ਜਾਂਦਾ ਤਾਂ ਵਿਅਕਤੀ ਵੱਲੋਂ ਚਲਾਨ ਫਾੜ ਦਿੱਤਾ ਜਾਂਦਾ ਹੈ। ਗੱਡੀ ਦੇ ਉੱਪਰ ਹੀ ਤੁਸੀਂ ਦੇਖ ਸਕਦੇ ਹੋ ਫਟਿਆ ਹੋਇਆ ਚਲਾਨ ਪਿਆ ਹੋਇਆ। ਉਸ ਤੋਂ ਬਾਅਦ ਜਿਹੜਾ ਉਹ ਵਿਅਕਤੀ ਹੈ, ਪੁਲਿਸ ਮੁਲਾਜ਼ਮ ਦੇ ਕਹਿਣ ਮੁਤਾਬਕ ਉਹ ਵਿਅਕਤੀ ਜਿਹੜਾ ਹੈ ਪੁਲਿਸ ਦੇ ਗਲ ਪੈਂਦਾ ਹੈ, ਪੁਲਿਸ ਨੂੰ ਗਾਲਾਂ ਕੱਢਦਾ, ਇੱਥੋਂ ਤੱਕ ਕਿ ਨੌਬਤ ਆ ਜਾਂਦੀ ਹੈ। ਪੁਲਿਸ ਕਰਮੀ ਦਾ ਕਹਿਣਾ ਕਿ ਇਹ ਧੱਕਾ ਮੁੱਕੀ ਕਰਦਾ ਹੈ, ਜਿਸ ਦੇ ਨਾਲ ਪੁਲਿਸ ਕਰਮੀ ਦੀ ਪੱਗ ਉਤਰ ਜਾਂਦੀ ਹੈ। ਤਾਂ ਪੂਰਾ ਮਾਮਲਾ ਉਹ ਤੁਹਾਨੂੰ ਦੱਸਦੇ ਹਾਂ ਕੀ ਕੁਝ ਇਸ ਥਾਂ ਦੇ ਉੱਤੇ ਵਾਪਰਿਆ, ਪੁਲਿਸ ਮੁਲਾਜ਼ਮ ਦੇ ਨਾਲ ਕੀ ਹੋਇਆ, ਪੁਲਿਸ ਮੁਲਾਜ਼ਮ ਦੀ ਜ਼ੁਬਾਨੀ ਆਪਾਂ ਸੁਣਦੇ ਹਾਂ। ਤਾਂ ਮੌਕੇ ਦੇ ਉੱਤੇ ਵੱਡੇ ਅਫਸਰ ਵੀ ਜਿਹੜੇ ਨੇ ਮੌਜੂਦ ਨੇ, ਪਹੁੰਚ ਚੁੱਕੇ ਨੇ। ਤਾਂ ਹੁਣ ਕਾਰਵਾਈ ਜਿਹੜੀ ਹੈ ਇਸ ਵਿਅਕਤੀ ਦੇ ਉੱਪਰ ਕੀਤੀ ਜਾਵੇਗੀ।
ਵੀ ਉੱਥੇ ਮੈਂ ਚਲਾਨ ਕੀਤੇ ਤਿੰਨ ਚਲਾਨ ਸਟਿੱਕਰ ਚਲਾਨ ਕੀਤੇ ਸੀਗੇ।
ਜੀ।
ਜਦੋਂ ਐਸ ਗੱਡੀ ਦਾ ਚਲਾਨ ਕੀਤਾ, ਜਿਹੜੀ ਆ 2 ਨੰਬਰ ਗੱਡੀ ਸੀਗੀ, ਮੈਂ ਚਲਾਨ ਖਿੱਚ ਕੇ ਫੋਟੋ ਖਿੱਚਣ ਲੱਗਾ ਸੀਗਾ।
ਜੀ ਜੀ।
ਇੱਥੇ ਮੈਂ ਜਦੋਂ ਇੱਥੇ ਪਿੱਛੇ ਫੋਟੋ ਖਿੱਚਣ ਲੱਗਾ, ਡਰਾਈਵਰ ਸਾਹਿਬ ਆਏ, ਇਹਨਾਂ ਨੇ ਮੇਰੇ ਮੁੱਕਾ ਮਾਰਤਾ ਤੇ ਮੇਰੀ ਪੱਗ, ਉਹ ਕਹਿੰਦੇ ਵੀ ਚਲਾਨ ਕਿਉਂ ਕੀਤਾ ਤੂੰ ਮੇਰਾ?
ਕਿਹੜੀ ਗੱਲੋਂ? ਅੱਛਾ ਜੀ।
ਬਸ ਉਹ ਮੇਰੇ ਮੁੱਕਾ ਮਾਰ ਦਿੱਤਾ, ਮੈਂ ਫੋਟੋ ਖਿੱਚਣ ਲੱਗਾ, ਮੇਰੀ ਪੱਗ ਪਛਾਣ ਦੇ ਪਈ। ਮੁੜੇ ਮੈਂ ਪੱਗ ਇੱਥੇ ਚੱਕ ਕੇ ਆਪਣੀ ਰੱਖ ਲਈ ਤੇ ਉਹਦੇ ਬਾਅਦ ਹੋਇਆ ਵੀ ਤੂੰ ਮੇਰੇ ਮੁੱਕਾ ਕਿੱਦਾਂ ਮਾਰਿਆ?
ਅੱਛਾ
ਕਹਿੰਦਾ ਮੈਂ ਤੈਨੂੰ ਜਾਣਦਾ ਨਹੀਂ, ਮੈਂ ਅੰਮ੍ਰਿਤਸਰੋਂ ਆਇਆ ਆ ਤੇ ਉਹ ਮੈਂ GM ਸਾਹਿਬ ਆਇਆ ਆ।
ਅੱਛਾ।
ਤੇ ਮੈਂ ਕਿਹਾ ਵੀ ਤੂੰ ਰੋਂਗ ਲਾਈ ਆ, ਮੈਂ ਤਾਂ ਸਟਿੱਕਰ ਚਲਾਨ ਕੀਤਾ। ਆਹੀ ਗੱਲ ਹੋਈ ਜੀ ਮੇਰੇ।
ਸਰ, GM ਸਾਹਿਬ ਦੇ ਨਾਲ ਆਣ ਕਰਕੇ ਮਤਲਬ ਇਸ ਤਰੀਕੇ ਨਾਲ ਵਿਵਹਾਰ ਕਰੀਦਾ ਕਿਸੇ ਨਾਲ?
ਮੈਨੂੰ ਸਰ ਪਤਾ ਨਹੀਂ, ਹੁਣ ਮੈਂ ਤੇ ਸਟਿੱਕਰ ਚਲਾਨ ਕੀਤੇ ਦੋ, ਇੱਕ ਪਰੇ ਚਲਾਨ ਕੀਤਾ ਆ ਕਾਰ ਦਾ, ਇੱਕ ਇਹ ਕੀਤਾ, ਦੋ ਚਲਾਨ ਕੀਤੇ ਆ।
ਜੀ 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 ਜੀ।
ਹਾਂਜੀ, ਆਹੀ ਗੱਲ।
ਤੇ ਮੌਕੇ ਤੇ ਤੁਹਾਡੀ GM ਸਾਹਿਬ ਨਾਲ ਹੁਣ ਗੱਲ ਹੋਈ ਹੈ?
ਨਹੀਂ, GM ਸਾਹਿਬ ਉਹ ਆਏ, ਪਤਾ ਨਹੀਂ ਡਰਾਈਵਰ ਸੀ ਕੌਣ ਸੀ, ਨਾਲ ਹੋਰ ਬੰਦੇ ਆਏ ਸੀਗੇ, ਹੋਰ ਮੇਰੇ ਨਾਲ ਕਿਸੇ ਨਾਲ ਗੱਲਬਾਤ ਹੋਈ। ਉਹ ਡਰਾਈਵਰ ਜਿਹੜਾ ਫਿਰ ਉਹਨਾਂ ਦੇ ਨਾਲ ਲੈ ਕੇ ਗਏ ਆਪਾਂ, ਉੱਥੇ ਚੌਂਕੀ 'ਚ ਬਿਠਾਇਆ।
ਜੀ।
ਹਾਂ ਹਾਂ, ਹੋਰ ਗੱਲ
ਤੇ ਹੁਣ ਇਸ ਟਾਈਮ ਉਹ ਵਿਅਕਤੀ ਕਿੱਥੇ ਜਿਹਦੇ ਵੱਲੋਂ ਮਾਰਕੁੱਟ ਕੀਤੀ ਗਈ ਤੁਹਾਡੇ ਨਾਲ?
ਮੈਨੂੰ ਧੱਕਾ ਮਾਰਿਆ, ਮੇਰੀ ਪੱਗ ਲਾਤੀ। ਉਹ ਮੈਨੂੰ ਕਹਿੰਦਾ ਮੈਂ ਅੰਮ੍ਰਿਤਸਰੋਂ ਆਇਆ, ਤੂੰ ਜਾਣਦਾ ਨਹੀਂ ਮੈਨੂੰ।
ਨਹੀਂ, ਧੱਕਾ ਮਾਰਿਆ ਕਿ ਮੁੱਕਾ ਮਾਰਿਆ?
ਮੈਨੂੰ ਮੁੱਕਾ ਮਾਰ ਕੇ, ਧੱਕਾ ਮਾਰ ਕੇ ਪੱਗ ਲਾਤੀ ਮੇਰੀ ਨਾ।
ਜੀ ਜੀ।
ਆਹੋ, ਉਹ ਹੁਣ ਉੱਥੇ ਆਇਆ ਹੋਇਆ, ਚੌਂਕੀ 'ਚ ਆਇਆ ਹੋਇਆ।
ਤਾਂ ਬਿਲਕੁਲ ਤੁਸੀਂ ਦੇਖਿਆ ਤਸਵੀਰਾਂ ਕਿ ਅਫਸਰਾਂ ਦੇ ਨਾਲ ਗੱਲਬਾਤ ਵੀ ਉਸ ਵਿਅਕਤੀ ਦੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਪੁਲਿਸ ਮੁਲਾਜ਼ਮ ਜਿਨ੍ਹਾਂ ਦਾ ਕਹਿਣਾ ਕਿ ਮੌਕੇ ਦੇ ਉੱਤੇ ਉਹਨਾਂ ਦੇ ਨਾਲ ਹੱਥੋਂਪਾਈ ਕੀਤੀ ਹੈ, ਉਹਨਾਂ ਦੀ ਪੱਗ ਲਾਹੀ ਹੈ, ਇਸ ਦੇ ਜੁਰਮ ਦੇ ਵਿੱਚ ਉਸ ਨੂੰ ਥਾਣੇ ਜਿਹੜਾ ਹੁਣ ਲੈ ਕੇ ਜਾ ਚੁੱਕੇ ਨੇ। ਤਾਂ ਕਾਨੂੰਨਨ ਕਾਰਵਾਈ ਦੀ ਜਿਹੜੀ ਪ੍ਰਕਿਰਿਆ ਹੈ ਇਸ ਵਿਅਕਤੀ ਦੇ ਉੱਤੇ ਹੋਵੇਗੀ। ਇਹ ਵਿਅਕਤੀ ਅੰਮ੍ਰਿਤਸਰ ਤੋਂ ਆਇਆ ਸੀ ਤੇ ਇਹ ਵਿਅਕਤੀ ਜਿਹੜਾ ਹੈ ਇਹਦੇ ਵੱਲੋਂ ਪੁਲਿਸ ਦੇ ਨਾਲ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਚਲਾਨ ਨੂੰ ਫਾੜਿਆ ਗਿਆ ਹੈ, ਜੋ ਕਿ ਕਾਨੂੰਨਨ ਸਹੀ ਨਹੀਂ ਹੈ, ਕਾਨੂੰਨ ਦੀ ਉਲੰਘਣਾ ਜਿਹੜੀ ਹੈ ਇਸ ਦੇ ਵੱਲੋਂ ਕੀਤੀ ਗਈ ਹੈ। ਤਾਂ ਹੁਣ ਇਸ ਵਿਅਕਤੀ ਦੇ ਉੱਤੇ ਜਿਹੜਾ ਮਾਮਲਾ ਦਰਜ ਹੋਵੇਗਾ, ਇਸ ਵਿਅਕਤੀ ਦੇ ਉੱਤੇ ਕਾਨੂੰਨਨ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। ਕੈਮਰਾ ਪਰਸਨ ਸ਼ਿਵਮ ਨਾਲ Manpreet Kaur, live Punjabi TV, Jalandhar.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ।
ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।